ਲਓ ਜੀ ਦੋਸਤੋ, ਕਦੇ-ਕਦੇ ਸਮਾਜ ਦੇ ਅੰਦਰੋਂ ਬਹੁਤ ਹੀ ਸੋਹਣੀਆਂ ਤਸਵੀਰਾਂ ਵੀ ਆ ਜਾਂਦੀਆਂ ਨੇ ਤੇ ਅੱਜ ਆ ਵੀ ਗਈਆਂ ਨੇ। ਮੈਂ ਗੁਰਵਿੰਦਰ ਸਿੰਘ ਰੋਮੀ ਤੇ ਤੁਸੀਂ ਦੇਖ ਰਹੇ ਹੋ Malwa mv TV ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੀਆਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੜ੍ਹੇ ਲਿਖੇ ਸੀਨੀਅਰ ਪੱਤਰਕਾਰ ਮਨਦੀਪ ਕੁਮਾਰ ਅੱਤਰੀ ਅਤੇ ਉਹਨਾਂ ਦੇ ਮਾਤਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਬੂਟਿਆਂ ਦੀ ਛਬੀਲ ਲਾਈ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਬੂਟੇ ਵੰਡੇ ਜਾ ਰਹੇ ਨੇ। ਸੀਨੀਅਰ ਪੱਤਰਕਾਰ ਝਨੇੜੀ ਸਾਹਿਬ ਨਜ਼ਰ ਆਏ ਨੇ, ਉੱਥੇ ਹੀ ਬੂਟੇ ਲਾਏ ਜਾ ਰਹੇ ਨੇ ਤਾਂ ਕਿ ਇਹ ਵੀ ਪ੍ਰਣ ਲਿਆ ਗਿਆ ਹੈ ਕਿ ਇਸ ਬੂਟੇ ਦੀ ਦੇਖਭਾਲ ਵੀ ਕੀਤੀ ਜਾਊਗੀ, ਉਚੇਚੇ ਤੌਰ ਤੇ ਇਸ ਬੂਟੇ ਨੂੰ ਵੱਡਾ ਵੀ ਕੀਤਾ ਜਾਊਗਾ। ਇਹ ਪ੍ਰਣ ਲਿਆ ਗਿਆ ਹੈ। ਇਲਾਕਾ ਭਵਾਨੀਗੜ੍ਹ ਦੇ ਸੀਨੀਅਰ ਕਾਂਗਰਸ ਆਗੂ ਪਵਨ ਕੁਮਾਰ ਸ਼ਰਮਾ ਵੀ ਥਾਪੜਾ ਦੇਣ ਪਹੁੰਚੇ ਨੇ। ਉੱਥੇ ਹੀ ਤਸਵੀਰਾਂ ਦੇ ਵਿੱਚ ਤੁਹਾਨੂੰ ਬ੍ਰਾਹਮਣ ਸਭਾ ਦੇ ਅਹੁਦੇਦਾਰ ਨਜ਼ਰ ਆ ਰਹੇ ਨੇ। ਪੂਰੀ ਬ੍ਰਾਹਮਣ ਸਭਾ ਮੌਜੂਦ ਹੈ। ਉੱਥੇ ਹੀ ਪੱਤਰਕਾਰ ਭਾਈਚਾਰੇ ਤੋਂ ਮੇਜਰ ਸਿੰਘ ਮਟਰਾ, ਉਚੇਚੇ ਤੌਰ ਤੇ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ ਦੇ ਨਵ ਨਿਯੁਕਤ ਪ੍ਰਧਾਨ ਗੁਰਦਰਸ਼ਨ ਸਿੰਘ ਸਿੱਧੂ ਪਹੁੰਚੇ ਨੇ। ਕੀ ਕਹਿੰਦੇ ਨੇ, ਪਹਿਲਾਂ ਉਹ ਸੁਣ ਲਈਏ।
ਜੀ, ਪਹਿਲਾਂ ਤਾਂ ਮੈਂ ਮਨਦੀਪ ਸਿੰਘ ਅੱਤਰੀ ਨੂੰ ਜਨਮ ਦਿਨ ਦੀਆਂ ਬਹੁਤ ਮੁਬਾਰਕਾਂ ਦਿੰਦਾ। ਦੂਜੇ ਪਾਸੇ ਜਿਹੜਾ ਇਹ ਅੱਜ ਬੂਟੇ ਵੰਡਣ ਦਾ ਜਿਹੜਾ ਹੈਗਾ, ਕਿਉਂਕਿ ਜਨਮ ਦਿਨ ਤੇ ਬੂਟੇ ਵੰਡਣਾ ਬਹੁਤ ਵਧੀਆ ਗੱਲ ਹੈ। ਇੱਕ ਪਾਸੇ ਆਪਾਂ ਸਾਰੇ ਜਨਮ ਦਿਨ ਮਨਾਉਂਦੇ ਹਾਂ ਤੇ ਦੂਜੇ ਪਾਸੇ ਜਿਹੜਾ ਵਾਤਾਵਰਨ ਹੈ ਉਹਨੂੰ ਸ਼ੁੱਧ ਕਰਨ ਦੇ ਵਿੱਚ ਜਿਹੜੇ ਬੂਟੇ ਨੇ, ਇੱਕ ਪਾਸੇ ਫਲਦਾਰ ਬੂਟੇ ਵੀ ਨੇ ਤੇ ਵਾਤਾਵਰਨ ਵੀ ਸ਼ੁੱਧ ਰਹਿੰਦਾ। ਬਹੁਤ ਵਧੀਆ ਗੱਲ ਹੈ। ਮੈਂ ਅੱਤਰੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਫਲਾਂ ਦੇ ਬੂਟੇ ਨੇ ਜੀ, ਜਾਮਣ ਦੇ, ਸੁਰਹੰਜਣਾ ਤੇ ਉਸ ਤੋਂ ਬਾਅਦ ਫੁੱਲਾਂ ਤੇ ਫਲਾਂ ਦੋਨਾਂ ਦੇ ਮਿਕਸ ਵੈਰਾਈਟੀ ਹੈ ਜੀ ਇਹਦੇ ਵਿੱਚ। ਤੇ
ਤੁਸੀਂ ਆਪਣੇ ਜਨਮ ਦਿਨ ਤੇ ਤੁਹਾਨੂੰ ਕਿਹਨੇ ਸੁਝਾਅ ਦਿੱਤਾ ਵੀ ਤੁਸੀਂ ਕੇਕ ਕੱਟਣ ਦੀ ਬਜਾਏ ਵੀ ਪੌਦੇ ਵੰਡੋ?
ਦੇਖੋ, ਜਦੋਂ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ ਤੇ ਟੈਂਪਰੇਚਰ 50 ਦੇ ਨੇੜੇ ਜਾਣ ਵਾਲਾ ਹੈ ਸਾਡਾ, ਲਗਾਤਾਰ ਟੈਂਪਰੇਚਰ ਅਪ ਹੋ ਰਿਹਾ, ਤੇ ਉਹਨੂੰ ਬਚਾਉਣ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਇੱਕੋ ਇੱਕ ਉਹਦਾ ਹੱਲ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਉਹੀ ਇੱਕ ਮਕਸਦ ਹੈ ਕਿ ਆਪਾਂ ਵਾਤਾਵਰਨ ਨੂੰ, ਪ੍ਰਦੂਸ਼ਿਤ ਹੋ ਰਹੇ ਵਾਤਾਵਰਨ ਨੂੰ ਸੰਭਾਲ ਸਕੀਏ ਤੇ ਉਹਨੂੰ ਬਚਾ ਸਕੀਏ। ਉਸੇ ਦੇ ਲਈ ਵੱਧ ਤੋਂ ਵੱਧ ਬੂਟੇ ਲਾਉਣ ਦਾ ਜਿਹੜਾ ਉਪਰਾਲਾ ਸ਼ੁਰੂ ਕੀਤਾ।
ਜਨਮ ਦਿਨ ਆ, ਉਹਦੀ ਖੁਸ਼ੀ 'ਚ ਪਾਰਟੀ ਚੱਲ ਰਹੀ ਆ, ਬਹੁਤ ਇੰਜੋਏ ਕਰ ਰਹੇ ਆ, ਵੈਰੀ ਗੁੱਡ। ਦੋਨਾਂ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਅੱਜ ਮੈਂ ਸਾਰੇ ਭਾਈ, ਜਿਵੇਂ ਆਪਾਂ ਮਿੱਠਾ ਮੂੰਹ ਕਰ ਰਹੇ ਹਾਂ ਤੇ ਕੋਲਡ ਡਰਿੰਕ ਪੀ ਰਹੇ ਹਾਂ, ਅੱਜ ਸਾਡੇ ਦੋ ਛੋਟੇ ਭਰਾਵਾਂ ਦਾ ਜਨਮ ਦਿਨ ਹੈ, ਮਨਦੀਪ ਅੱਤਰੀ ਤੇ ਪਰਮਜੀਤ ਕਲੇਰ ਦਾ।
ਦੋਵੇਂ ਇਕੱਠੇ ਪੜ੍ਹੇ ਨੇ।
ਇਹ ਦੋਏ ਇਕੱਠੇ ਪੜ੍ਹੇ ਨੇ, ਦੋਨੇ ਬੀਐਡ ਕਰੀ ਤੇ ਦੋਨਾਂ ਨੇ ਗਾਹਾਂ ਮਤਲਬ
ਜਰਨਲਿਜ਼ਮ ਵੀ ਸਾਡੀ ਇਕੱਠੀ ਹੈ।
ਤੀਜਾ ਇਹਨਾਂ ਦਾ ਸਾਥੀ ਉਹ ਵੀ ਬੈਠਾ ਹੈਗਾ ਆਪਣਾ ਹਰਪਾਲ ਸਿੰਘ। ਤੇ ਅਸੀਂ ਇਹਨਾਂ ਨੂੰ ਸਾਰੇ ਵੀਰਾਂ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਹਨਾਂ ਦੀ ਲੰਮੀ ਉਮਰ ਹੋਵੇ, ਹੋਰ ਤਰੱਕੀਆਂ ਕਰਨ।
ਮਨਦੀਪ ਅੱਤਰੀ ਜੀ ਨੂੰ ਅੱਜ ਜਨਮ ਦਿਨ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਤੇ ਸਮਾਜ ਸੇਵਾ ਕਰਨ ਦਾ ਬਲ ਆ ਜਿਹੜਾ ਉਹ ਇਹਨਾਂ ਨੂੰ ਬਖਸ਼ੇ।
ਹਾਂਜੀ ਵੀਰ ਜੀ।
ਮਨਦੀਪ ਅੱਤਰੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਅੰਕਲ ਜੀ।
ਸਾਡੇ ਹੋਣਹਾਰ ਪੱਤਰਕਾਰ ਮਨਦੀਪ ਅੱਤਰੀ ਨੂੰ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਵੀਰ ਜੀ।
ਮੈਂ ਮੇਰੇ ਛੋਟੇ ਵੀਰ ਮਨਦੀਪ ਅੱਤਰੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਨਮ ਦਿਨ ਦੀਆਂ, ਕਿਉਂਕਿ ਇਹਨਾਂ ਨੇ ਆਪਦੇ ਜਨਮ ਦਿਨ ਤੇ ਬੂਟਿਆਂ ਦਾ ਲੰਗਰ ਲਾ ਕੇ ਵਾਤਾਵਰਨ ਨੂੰ ਸ਼ੁੱਧ ਕਰਨ ਦਾ ਜਾਂ ਵਾਤਾਵਰਨ ਨੂੰ ਬਚਾਉਣ ਦਾ ਜਿਹੜਾ ਉਪਰਾਲਾ ਕੀਤਾ ਵੱਡਾ, ਤੇ ਲੋਕਾਂ ਲਈ ਪ੍ਰੇਰਨਾ ਸਰੋਤ ਵੀ ਆ। ਬਹੁਤ ਬਹੁਤ ਮੁਬਾਰਕਾਂ ਅੱਤਰੀ ਸਾਹਿਬ ਨੂੰ।
ਹਾਂਜੀ ਪਾਲੀ ਜੀ।
ਮੈਂ ਆਪਣੇ ਛੋਟੇ ਭਾਈ ਮਨਦੀਪ ਅੱਤਰੀ ਨੂੰ ਜਨਮ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਇਹਨਾਂ ਨੇ ਬਹੁਤ ਸ਼ਲਾਘਾਯੋਗ ਇਹ ਕੰਮ ਕੀਤਾ ਹੈ, ਜੋ ਬੂਟੇ ਵੰਡਣ ਦਾ ਕੰਮ ਸਟਾਰਟ ਕੀਤਾ ਹੈ।
ਹਾਂਜੀ ਬਾਂਡੀ ਜੀ।
ब्राह्मण सभा के प्रधान हमारे साथी मनदीप अत्री जी को जन्मदिन की बहुत बहुत बधाइयाँ, बहुत बहुत शुभकामनाएं। परमात्मा इनकी लंबी आयु करे, इसी तरह शुभ काम करते रहें।
ਅਤਰੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ। ਬਾਕੀ ਇਹਨਾਂ ਨੂੰ ਜੋ ਵੀ ਕੋਈ ਡਿਊਟੀ ਲਾਈ ਹੈ, ਇਹਨਾਂ ਨੇ ਹਮੇਸ਼ਾ ਬਾਖੂਬੀ ਨਿਭਾਈ ਹੈ। ਬਹੁਤ ਬਹੁਤ ਇੱਕ ਵਾਰ ਫੇਰ ਮੁਬਾਰਕਾਂ।
ਹਾਂਜੀ।
ਸਾਡੇ ਵੱਡੇ ਵੀਰ ਮਨਦੀਪ ਅੱਤਰੀ ਜੀ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਮੁਬਾਰਕਾਂ। ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਤੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਹਰੇਕ ਸਾਲ ਆਪਦੇ ਜਨਮ ਦਿਨ ਤੇ ਇਸ ਦਾ ਉਪਰਾਲਾ ਜ਼ਰੂਰ ਕਰਦੇ ਰਹਿਣ।
ਮਨਦੀਪ ਅੱਤਰੀ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹਨਾਂ ਨੇ ਇੱਕ ਨਵੀਂ ਸੋਚ ਲੈ ਕੇ ਮਤਲਬ ਕਿ ਲੋਕਾਂ ਨੂੰ ਸੇਧ ਦਿੱਤੀ ਹੈ ਕਿ ਆਪਣੇ ਜਨਮ ਦਿਨ ਤੇ ਕੇਕ ਕੱਟਣ ਦੀ ਬਜਾਏ, ਫਜ਼ੂਲ ਖਰਚ ਦੀ ਬਜਾਏ ਬੂਟੇ ਵੰਡੋ।
ਹਾਂਜੀ ਵੀਰ ਜੀ।
ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਮਿੱਤਰ ਮਨਦੀਪ ਅੱਤਰੀ ਜੀ ਨੂੰ, MD Attri computer ਨੂੰ, ਜਿਨ੍ਹਾਂ ਨੇ ਆਪਣੇ ਜਨਮ ਦਿਨ ਦੇ ਉੱਪਰ ਇੱਕ ਇਸ ਤਰ੍ਹਾਂ ਦਾ ਇੱਕ ਵਾਤਾਵਰਨ ਨੂੰ ਮੁੱਖ ਰੱਖ ਕੇ ਇਹ ਇੱਕ ਬੂਟਿਆਂ ਦਾ ਲੰਗਰ ਲਾਇਆ ਹੈਗਾ, ਜਿਹਦੇ ਵਿੱਚ ਫਲਦਾਰ ਬੂਟੇ ਵੀ ਨੇ ਤੇ ਸਾਰੇ ਹੈਗੇ ਹੈਗੇ। ਸੋ ਇਹ ਸ਼ਲਾਘਾਯੋਗ ਉਪਰਾਲਾ ਹੈ।